ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣਾ ਕਾਟਨ ਦਾ ਪ੍ਰਿੰਟਡ ਸੂਟ ਆ ਤੇ ਇਹਦੇ ਤੇ ਆਪਾਂ ਆਹ ਵਾਲਾ ਗਲਾ ਬਣਾਉਣਾ ਤੇ ਆਹ ਵਾਲੀ ਲੈਸ ਨਾਲ ਆਪਾਂ ਡਿਜ਼ਾਈਨ ਕਰਨਾ ਇਹਨੂੰ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਗਲਾ ਬਣਾ ਲਈਏ। ਗਲਾ ਇਸ ਤਰ੍ਹਾਂ ਨਾ ਆਪਾਂ ਚਾਰ ਚਫੇਰਿਓਂ ਲੇੜ ਲਾਂਗੇ। ਹੁਣ ਆਪਾਂ ਨਾ ਗਲੇ ਦਾ ਇੱਥੇ ਚਾਰ ਚਫੇਰੇ ਸਿਲਾਈ ਲਾ ਲੈਂਦੇ ਆ, ਕੱਪੜਾ ਮੋੜ ਲੈਂਦੇ ਨਾਲ ਨਾਲ। ਇਸ ਤਰ੍ਹਾਂ ਗਲਾ ਆਪਾਂ ਹੁਣ ਬਣਾ ਲਿਆ ਇੱਕ ਵਾਰੀ, ਇਸ ਤਰ੍ਹਾਂ ਲੇੜ ਲਿਆ ਕੱਪੜਾ। ਇਹ ਗਲੇ ਦੀ ਥੋੜੀ ਜਿਹੀ ਲੰਬਾਈ ਜ਼ਿਆਦੇ ਆ, ਆਪਾਂ ਥੋੜੀ ਜਿਹੀ ਘੱਟ ਕਰਨੀ ਹੈ ਕਿ ਇੰਨਾ ਵੱਡਾ ਗਲਾ ਨਹੀਂ ਰੱਖਣਾ। ਇੱਥੋਂ ਅੱਧਾ ਕੁ ਇੰਚ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਹੁਣ ਨਾ ਸੈਂਟਰ ਦੇ ਵਿੱਚ ਆਪਣੀ ਕਰੀਜ਼ ਬਣੀ ਹੋਈ ਆ, ਉਸ ਹਿਸਾਬ ਨਾਲ ਰੱਖ ਲਾਂਗੇ। ਜਿਸ ਤਰ੍ਹਾਂ ਆਪਾਂ ਆਮ ਗਲਾ ਬਣਾਉਣੇ ਆ ਉਸੇ ਤਰ੍ਹਾਂ ਹੀ ਬਣਾਵਾਂਗੇ। ਹੁਣ ਆਪਾਂ ਇਧਰਲੀ ਸਾਈਡ ਤੇ ਵੀ ਇਸੇ ਤਰ੍ਹਾਂ ਸਿਲਾਈ ਲਾ ਲੈਂਦੇ ਹਾਂ। ਹੁਣ ਆਪਾਂ ਨਾ ਗਲੇ ਦੇ ਵਿੱਚੋਂ ਕਰ ਲੈਂਦੇ ਹਾਂ ਕਟਿੰਗ। ਇਸ ਤਰ੍ਹਾਂ ਛੋਟੇ ਛੋਟੇ ਲਾ ਲਾਂਗੇ ਟਾਕਾ। ਹੁਣ ਇਹਦੇ ਉੱਪਰ ਕੱਚੀ ਸਿਲਾਈ ਲਾ ਲੈਂਦੇ ਆ ਮੋੜ ਕੇ ਇਹਨੂੰ। ਕੱਚੀ ਸਿਲਾਈ ਆਪਾਂ ਲਾ ਲਈ। ਹੁਣ ਜਿਹੜੀ ਆਹ ਵਾਲੀ ਲੈਸ ਆ ਨਾ, ਇਹਦੀ ਸਿੱਧ ਪੁੱਠ ਆਪਾਂ ਕਰ ਲਾਂਗੇ ਚੈੱਕ। ਇਸ ਤਰ੍ਹਾਂ ਨਾ ਆਪਾਂ ਇੱਥੋਂ ਲਾਉਣ ਲੱਗਾਂਗੇ, ਇਧਰਲੀ ਸਾਈਡ ਤੋਂ ਇੱਥੋਂ ਉੱਪਰ ਰੱਖ ਕੇ ਲਾਉਣੀ ਆ, ਇੱਕੋ ਜਿਹੀ ਸਪੇਸ ਦੇ ਛੱਡਣੀ ਆ। ਜਿਸ ਸ਼ੇਪ ਦਾ ਆਪਣਾ ਗਲਾ ਉਸ ਸ਼ੇਪ ਨਾਲ ਇਸ ਦੀ ਗਲਾਈ ਮੋੜਾਂਗੇ ਆਪਾਂ।
ਇੱਥੇ ਆਪਣੇ ਗਲੇ ਦੀ ਹੈਗੀ ਚੁੰਡ, ਇੱਥੋਂ ਆਪਾਂ ਉਸ ਹਿਸਾਬ ਨਾਲ ਮੋੜਾਂਗੇ। ਸਿੰਪਲ ਜਿਹਾ ਗਲਾ ਆਪਾਂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਨਵਾਂ ਡਿਜ਼ਾਈਨ। ਇੱਕ ਲਾਈਨ ਆਪਾਂ ਲਾ ਦਿੱਤੀ ਤੇ ਇਹਦੇ ਉੱਪਰ ਨਾ ਇੱਕ ਸਿਲਾਈ ਇਧਰਲੀ ਸਾਈਡ ਤੇ ਹੋਰ ਲਾ ਦਾਂਗੇ। ਹੁਣ ਆਪਾਂ ਇੱਥੇ ਥੋੜੀ ਥੋੜੀ ਸਪੇਸ ਤੇ ਇਸ ਤਰ੍ਹਾਂ ਤੁਸੀਂ ਭਾਵੇਂ ਨਿਸ਼ਾਨ ਲਾ ਲਓ। ਤੇ ਭਾਵੇਂ ਬਿਨਾਂ ਨਿਸ਼ਾਨ ਤੋਂ ਲਾ ਲਓ। ਇੱਕ ਲਾਈਨ ਹੋਰ ਲਾਵਾਂਗੇ ਇੱਥੋਂ ਇਸ ਤਰ੍ਹਾਂ। ਆਸਤੇ ਆਸਤੇ ਆਪਾਂ ਸਿਲਾਈ ਲਾਵਾਂਗੇ। ਜਿੱਥੇ ਪਹਿਲਾਂ ਆਪਣੇ ਗਲੇ ਦੀ ਚੁੰਡ ਉਸ ਸੇਧ ਨੂੰ ਹੀ ਇੱਥੋਂ ਚੁੰਡ ਬਣਾ ਦੇਣੀ ਹੈ ਇਹਦੀ। ਹੁਣ ਇਹਦੇ ਉੱਪਰ ਨਾ ਇਧਰਲੀ ਸਾਈਡ ਤੇ ਇੱਕ ਸਿਲਾਈ ਹੋਰ ਲਾ ਦਾਂਗੇ।
ਆ ਦੇਖੋ ਜੀ, ਦੋ ਲਾਈਨਾਂ ਆਪਾਂ ਲਾ ਲਈਆਂ। ਹੁਣ ਆਪਾਂ ਇੱਕ ਲਾਈਨ ਇੱਥੋਂ ਇੱਧਰ ਨੂੰ, ਇੱਥੋਂ ਇੱਧਰ ਨੂੰ ਇਸ ਤਰ੍ਹਾਂ ਲਾ ਲਾਂਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਤੀਸਰੀ ਲਾਈਨ ਲਾ ਲੈਂਦੇ ਆ। ਇਹ ਥੋੜੀ ਜਿਹੀ ਅਲੱਗ ਤਰੀਕੇ ਨਾਲ ਲਾਉਣੇ ਆ। ਇੱਥੋਂ ਲੈਸ ਕਰ ਦਿੰਦੇ ਆਪਾਂ ਫਾਲਤੂ ਕਟਿੰਗ। ਸਿੰਪਲ ਜਿਹੇ ਸੂਟ ਨੂੰ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਹੁਣ ਆਪਾਂ ਇਹਦੇ ਉੱਪਰ ਇਧਰ ਸਿਲਾਈ ਲਾ ਲੈਂਦੇ ਇੱਕ। ਆ ਦੇਖੋ ਜੀ, ਸਿੰਪਲ ਜਿਹਾ ਗਲਾ ਆਪਣਾ ਤਿਆਰ ਹੋ ਗਿਆ। ਲੈਸ ਤੁਸੀਂ ਮਰਜ਼ੀ ਹੈ ਤੁਹਾਡੀ, ਜਿਵੇਂ ਮਰਜ਼ੀ ਹੈ ਲਾ ਸਕਦੇ ਹੋ। ਆਪਾਂ ਤਿੰਨ ਲਾਈਆਂ ਲੈਣਾ, ਤੁਸੀਂ ਇੱਥੇ ਇੱਕ ਹੋਰ ਵੀ ਲਾ ਸਕਦੇ ਹੋ। ਇਹਦੇ ਵਿੱਚ ਪਲੋਈਆਂ ਨਹੀਂ ਪਾਉਣੀਆਂ ਸੀ, ਤਾਂ ਕਰਕੇ ਆਪਾਂ ਆਪਣੇ ਹਿਸਾਬ ਨਾਲ ਲੈਸ ਲਾਤੀ। ਜੇ ਪਲੋਈਆਂ ਪਾਉਣੀਆਂ ਹੁੰਦੀਆਂ ਤਾਂ ਤੁਸੀਂ ਉਸ ਹਿਸਾਬ ਨਾਲ ਲਾ ਲਿਆ ਕਰੋ ਲੈਸ, ਠੀਕ ਹੈ ਜੀ। ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਹੈ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਹਰ ਰੋਜ਼ ਰੈਸਪੀ ਪਾਉਣੇ ਆ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਬਹੁਤ ਬਹੁਤ।